ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਤੇ ਲਾਈਵ ਪਹਿਲਾਂ ਬੰਦ ਹੋ ਗਿਆ ਸੀ ਬਾਈ, ਪ੍ਰੋਬਲਮ ਆ ਗਈ ਸੀ ਫੇਸਬੁੱਕ ਦੇ ਵਿੱਚ, ਤਾਂ ਕਰਕੇ ਹੁਣ ਆਪਾਂ ਵੀਡੀਓ ਬਣਾ ਕੇ ਅਪਲੋਡ ਕਰਾਂਗੇ। ਆਪਾਂ ਗੱਲ ਕਰਨੀ ਆ ਬਾਈ ਕੰਮੇ ਟੂਰਨਾਮੈਂਟ ਦੀ। ਤੇ ਡੇਟਾਂ ਤਾਂ ਵੈਸੇ ਚਲੋ ਪੱਚੀ, ਛੱਬੀ, ਸਤਾਈ, ਅਠਾਈ, ਬਾਕੀ ਕਨਫਰਮ ਕਰ ਦਾਂਗੇ, ਇੱਕ ਅੱਧੇ ਦਿਨ ਦੇ ਵਿੱਚ ਪੋਸਟਰ ਪਾ ਦਾਂਗੇ। ਤੇ ਜਿਹੜੀਆਂ ਜ਼ਰੂਰੀ ਮੇਨ ਗੱਲਾਂ ਨੇ, ਜਿਹੜੇ ਆਪਾਂ ਰੂ ਰੂਲ ਰੱਖਣੇ ਆ, ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ, ਕਿਉਂਕਿ ਬਾਈ ਮੈਂ ਹੁਣ ਅੰਪਾਇਰੀ ਕਰਦਾ ਟੂਰਨਾਮੈਂਟਾਂ 'ਤੇ, ਦੇਖਦਾ ਜਿਹੜੀਆਂ ਚੀਜ਼ਾਂ ਜਿਹੜੀਆਂ ਘਾਟਾਂ ਹੁੰਦੀਆਂ ਨੇ, ਉਹ ਆਪਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਨੀ ਆ। ਪਹਿਲੀ ਗੱਲ ਆ ਬਾਈ ਜੀ, ਆਪਣੇ ਹੋਣਗੀਆਂ ਜਰਸੀਆਂ। ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਸਾਰੀਆਂ ਟੀਮਾਂ ਨੂੰ, ਆਪਾਂ ਨੂੰ ਉਹੀ ਟੀਮ ਐਂਟਰੀ ਲਈ ਫੋਨ ਕਰੇ ਬਾਈ ਜਿਹਦੇ ਕੋਲ ਜਰਸੀ ਹੈਗੀ ਆ। ਆਪਾਂ ਵਧੀਆ ਟੂਰਨਾਮੈਂਟ ਕਰਾਉਣਾ, ਇਨਾਮ ਵੀ ਵਧੀਆ ਦੇਵਾਂਗੇ, ਪੂਰਾ ਸਾਰਾ ਕੁਝ ਵਧੀਆ ਹੋਊਗਾ। ਬਸ ਤੁਸੀਂ ਸਾਡੇ ਰੂਲ ਫੋਲੋ ਕਰਿਓ, ਤੁਹਾਨੂੰ ਘਾਟ ਨਹੀਂ ਛੱਡਦੇ ਕਾਸੇ ਦੀ ਵੀ। ਜਰਸੀ ਵਾਲਾ ਜਿਵੇਂ ਇੱਕ ਪਲੇਅਰ ਕੋਲ ਮੰਨ ਲਓ ਜਰਸੀ ਨਹੀਂ ਹੈਗੀ, ਤਾਂ ਉਹਨੂੰ ਬਾਲਾਂ ਦੀ ਬਈ ਚਾਰ ਬਾਲਾਂ ਤੋਂ ਪਲਾਂਟੀ ਸ਼ੁਰੂ ਹੋਊਗੀ, ਚਾਰ ਬਾਲਾਂ ਦੀ ਪਲਾਂਟੀ ਪੱਕੀ ਆ।
ਪਲਾਂਟੀ ਪੱਕੀ। ਹਾਂ, ਹੁਣ ਤਾਂ ਅਸੀਂ ਕਰਨੀ ਨਹੀਂ ਐਂਟਰ ਬਈ ਜਰਸੀ ਤੋਂ ਬਿਨਾਂ, ਪੁੱਛ ਕੇ ਕਰਾਂਗੇ।
ਹਾਂ, ਜਰਸੀ ਵਾਲਾ, ਹਾਂ, ਜਿਹੜੀ ਟੀਮ ਕੋਲ ਜਰਸੀ ਹੋਊਗੀ ਉਹੀ ਟੀਮ ਐਂਟਰ ਹੋਊਗੀ।
ਜਰਸੀ ਹੋਊ ਉਹੀ ਟੀਮ ਐਂਟਰ।
ਜੇ ਇੱਕ ਪਲੇਅਰ ਕੋਲ ਵੀ ਜਰਸੀ ਨਹੀਂ ਹੈਗੀ ਤਾਂ ਇੱਕ ਪਲੇਅਰ ਮਗਰ ਚਾਰ ਬਾਲਾਂ ਦੀ ਪਲਾਂਟੀ ਲੱਗੂਗੀ ਬਾਈ।
ਹਾਂ, ਪਲਾਂਟੀ ਹਾਂ,
ਜੇ ਦੋ ਕੋਲ ਨਹੀਂ ਹੈਗੀ ਤਾਂ ਅੱਠ ਬਾਲਾਂ ਦੀ ਪਲਾਂਟੀ, ਅਸੀਂ ਪਲਾਂਟੀ ਲਾਉਣੀ ਆ ਬਾਈ, ਠੀਕ ਆ।
ਅੱਠ ਬਾਲਾਂ, ਦੋ ਦੋ ਨਾ ਕੋਲੇ ਹੋਈ ਤਾਂ ਇੱਕ ਓਵਰ ਕੱਟਿਆ ਜਾਣਾ ਬਸ।
ਹਾਂ, ਜੇ ਬਾਕੀ ਦੂਜੀ ਗੱਲ ਆ ਬਾਈ, ਸਾਡੇ ਪਿੰਡ ਦੀ ਟੀਮ ਕੰਮੇ ਦੀ ਇੱਕੋ ਟੀਮ ਖੇਡੂ, ਠੀਕ ਆ ਜੀ।
ਹਾਂ,
ਕੋਈ ਕਿਸੇ ਦਾ ਪੱਖਪਾਤ ਨਹੀਂ ਹੋਊਗਾ, ਕੋਈ ਬੀ ਨਹੀਂ, ਕੋਈ ਸੀ ਨਹੀਂ, ਕੋਈ ਡੀ ਨਹੀਂ।
ਹਰ ਇੱਕ ਪਿੰਡ ਦੀ ਇੱਕ ਟੀਮ ਐਂਟਰ ਕਰਨੀ ਹੈ। ਹਾਂ,
ਸਾਡੇ ਕੰਮੇ ਦੀ ਬਾਈ ਇੱਕੇ ਟੀਮ ਖੇਡੂਗੀ ਤੇ ਸਾਡੇ ਪਿੰਡ ਦਾ ਇੱਕ ਵੀ ਪਲੇਅਰ ਕਿਸੇ ਬਾਹਰਲੀ ਟੀਮ 'ਚ ਨਹੀਂ ਖੇਡੂਗਾ, ਠੀਕ ਆ ਜੀ।
ਕੋਈ ਪਲੇਅਰ ਬਾਹਰੋਂ ਨਹੀਂ ਖੇਡੂ, ਆ ਖੇਡਣ ਦੇਣਾ।
ਨਾ ਅਸੀਂ ਖੇਡਣ ਦੇਣਾ, ਨਾ ਖੇਡੂਗਾ।
ਟੀਮਾਂ ਨੂੰ ਪਹਿਲਾਂ ਨੋਟ ਕਰਨਾ ਆਪਦੀਆਂ, ਉਹ ਖੇਡੂ।
ਜਿਹੜੇ ਸਾਡੀ ਟੀਮ ਇੱਕ ਹੈਗੀ ਆ, ਬਸ ਉਹੀ ਟੀਮ ਪੂਰੀ ਖੇਡੂਗੀ, ਹੋਰ ਪਲੇਅਰ ਨਹੀਂ ਖੇਡੂਗਾ ਕੋਈ, ਠੀਕ ਹੈ ਜੀ। ਇਹ ਤੇ ਬਾਕੀ ਸਬਸਟੀਟਿਊਟ ਦੀ ਗੱਲ ਆ, ਸਬਸਟੀਟਿਊਟ ਮੈਂ ਦੇਖਦਾ ਵਾਂ ਟੂਰਨਾਮੈਂਟਾਂ 'ਤੇ ਬਾਈ, ਬਾਹਰਲੇ ਤਿੰਨ ਤਿੰਨ ਪਲੇਅਰ ਸਬਸਟੀਟਿਊਟ ਲਾ ਲੈਂਦੇ ਨੇ, ਜਿਹੜੇ ਚੰਗੇ ਫੀਲਡਰ ਨੇ ਟੌਪ ਦੇ, ਹੈ ਨਾ।
ਹਾਂ, ਵਧੀਆ ਫੀਲਡਰ ਲੈ ਲੈਂਦਾ ਅਗਲਾ,
ਉਹ ਚੀਜ਼ ਦਾ ਨੁਕਸਾਨ ਬਾਈ ਟੀਮਾਂ ਨੂੰ ਹੁੰਦਾ, ਕਿਉਂਕਿ ਵਧੀਆ ਫੀਲਡਰ ਤਾਂ ਵਧੀਆ ਹੀ ਹੁੰਦਾ ਬਾਈ, ਹੈ ਨਾ।
ਉਹ ਕੈਚ ਫੜ ਗਿਆ ਇੱਕ, ਅਗਲੇ ਦਾ ਮੈਚ ਵੜ ਜਾਂਦਾ।
ਅਤੇ ਮੈਚ ਬਣ ਜਾਂਦਾ। ਅਤੇ ਇੱਕ ਸਬਸਟੀਟਿਊਟ ਮਿਲੂਗਾ ਹਰੇਕ ਟੀਮ ਨੂੰ, ਦੂਜਾ ਸਬਸਟੀਟਿਊਟ ਨਹੀਂ ਹੋਊਗਾ। ਟੀਮ ਦੇ ਵਿੱਚ ਨੌ ਪਲੇਅਰ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ ਬਾਈ, ਅਤੇ ਉਹ ਵੀ ਟੀਮ ਐਂਟਰ ਨਾ ਕਰਾਇਓ ਵੀ ਜਿਹਦੇ ਕੋਲ ਅੱਠ ਪਲੇਅਰ ਨੇ, ਸੱਤ ਪਲੇਅਰ ਨੇ, ਠੀਕ ਆ ਮੇਰਾ ਵੀਰ।
ਸੱਤ ਨੇ। ਹਾਂ,
ਕਿਉਂਕਿ ਅਸੀਂ ਟੂਰਨਾਮੈਂਟ ਕਰਾਉਣਾ ਬਾਈ ਪੂਰਾ ਵਧੀਆ, ਸਾਰੀਆਂ ਸਹੂਲਤਾਂ ਦੇਣੀਆਂ ਨੇ, ਅਤੇ ਸਾਡੇ ਵੀ ਕੋਈ ਰੂਲ ਨੇ ਹੈ ਨਾ, ਉਹ ਵੀ ਤੁਹਾਨੂੰ ਫੋਲੋ ਕਰਨੇ ਹੀ ਪੈਣੇ ਨੇ, ਹੈ ਨਾ।
ਵਧੀਆ। ਜਿਹਨੇ ਹਾਂ ਟੀਮ ਐਂਟਰ ਕਰਾਉਣੀ ਆਪਦੀ ਜਰਸੀ ਬਣਾ ਲੈਣ ਹੁਣੇ, ਜਿਹਨੇ ਕਹੂ ਹੈ ਨਹੀਂ।
ਹਾਂ, ਜਰਸੀ ਬਣਾ ਲੈਣ ਅਤੇ ਆਪਣੇ ਪਲੇਅਰ ਪੂਰੇ ਕਰਕੇ ਘਰੋਂ ਹੀ ਲੈ ਕੇ ਆਉਣ।
ਹਾਂ, ਬ ਉਹੀ ਟੀਮ
ਇੱਕ ਸਬਸਟੀਟਿਊਟ ਮਿਲ ਸਕਦਾ, ਉਦੋਂ ਬਿਨਾਂ ਜਿਹੜਾ ਇੱਕ ਸਬਸਟੀਟਿਊਟ ਮਿਲੂਗਾ ਉਹ ਵੀ ਪਿੰਡ ਦਾ ਪਲੇਅਰ ਮਿਲੂਗਾ, ਬਾਹਰਲਾ ਪਲੇਅਰ ਸਬਸਟੀਟਿਊਟ ਨਹੀਂ ਖੜੂਗਾ।
ਪਿੰਡ ਦਾ, ਬਾਹਰ ਕਿਸੇ ਟੀਮ ਦਾ ਹੋਰ ਦਾ ਟੀਮ ਨਹੀਂ ਖੜਨ ਦੇਣਾ।
ਕਿ ਹਾਂ, ਕਿਸੇ ਹੋਰ ਟੀਮ, ਜਿਵੇਂ ਬਾਹਰਲਾ ਪਲੇਅਰ ਕਿਸੇ ਹੋਰ ਟੀਮ 'ਚ ਖੇਲਦਾ, ਉਹ ਸਬਸਟੀਟਿਊਟ ਨਹੀਂ ਖੜੂਗਾ, ਠੀਕ ਆ ਬਾਈ।
ਵਧੀਆ ਖਿਲਾ ਲੈਂਦਾ ਅਗਲਾ, ਕਹਿੰਦਾ ਪਿੰਡ ਦਾ ਬੰਦਾ ਖੜੂ ਬਸ।
ਇਹ ਚੀਜ਼ਾਂ ਦਾ ਧਿਆਨ ਰੱਖਿਓ ਬਾਈ।
ਇਨਾਮ ਵੀ ਆਪਾਂ ਇਕਵੰਜਾ ਹਜ਼ਾਰ ਇਨਾਮ ਰੱਖਾਂਗੇ। ਹਾਂ, ਪਹਿਲੇ ਦਿਨ ਇੱਕ ਪਲੇਅਰ ਬਾਹਰੋਂ ਖੇਡੂਗਾ ਬਾਈ ਤੇ ਲਾਸਟ ਦਿਨ ਵੀਰੇ ਦੋ ਪਲੇਅਰ ਬਾਹਰੋਂ ਖੇਡਣਗੇ, ਫਾਈਨਲ ਡੇ। ਠੀਕ ਹੈ ਜੀ, ਪਹਿਲੇ ਦਿਨ ਇੱਕ ਤੇ ਲਾਸਟ ਡੇ ਦੋ, ਕਿਉਂਕਿ ਇਕੱਤੀ ਹਜ਼ਾਰ ਇਨਾਮ ਤੇ ਦੋ ਦੋ ਪਲੇਅਰ ਬਾਹਰੋਂ ਰੱਖਦੇ ਨੇ ਲੋਕ, ਹਨਾ, ਆਪਾਂ ਦੇਖਦੇ ਹੀ ਆ।
ਦੋ ਹਾਂ,
ਆਪਾਂ ਇਕਵੰਜਾ ਹਜ਼ਾਰ ਤੇ ਇੱਕ ਬਾਹਰੋਂ ਰੱਖਿਆ। ਇੱਕ ਬਾਹਰੋਂ ਰੱਖਣ ਦਾ ਕਾਰਨ ਇਹ ਆ ਵੀ ਟੀਮਾਂ ਦਾ ਖਰਚਾ ਘੱਟ ਹੋਊਗਾ।
ਖਰਚਾ ਕਰ
ਜਿਹੜੀਆਂ ਲਾਸਟ ਦਿਨ 'ਚ ਪਹੁੰਚ ਗਈਆਂ, ਉਹ ਸਾਰੀਆਂ ਨੂੰ ਇਨਾਮ ਦੇਵਾਂਗੇ, ਕੁਛ ਨਾ ਕੁਛ ਦੇ ਕੇ ਤੋਰਾਂਗੇ, ਖਾਲੀ ਹੱਥ ਨਹੀਂ ਤੋਰਦੇ, ਹਨਾ।
ਦਵਾਂਗੇ।
ਕਿ ਤੇ ਫਿਰ ਅਸੀਂ ਵੀ ਚਾਹੁੰਦੇ ਹਾਂ ਚਲੋ ਸਾਡੇ ਪਿੰਡ ਵੀ ਪਲੇਅਰ ਆਉਣ, ਉਹ ਤਾਂ ਸਾਰਿਆਂ ਨੂੰ ਹੁੰਦਾ ਹਨਾ ਵੀ ਇਕਵੰਜਾ ਹਜ਼ਾਰ ਰੁਪਈਆ ਇਨਾਮ ਰੱਖਣਾ ਤੇ ਪਲੇਅਰ ਵੀ ਨਾ ਆਉਣ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੇ ਇਹ ਚੀਜ਼ਾਂ ਦਾ ਬਾਈ ਖਾਸ ਧਿਆਨ ਰੱਖਿਓ।
ਹਾਂ,
ਇੱਕ ਜਰਸੀਆਂ, ਇੱਕ ਸਬਸਟੀਟਿਊਟ ਤੇ ਦੂਜੀ ਐਂਟਰੀ ਤੋਂ ਬਿਨਾਂ ਬਾਈ ਕੋਈ ਟੀਮ ਐਂਟਰ ਨਹੀਂ ਹੋਊਗੀ। ਜਿਹੜੀ ਟੀਮ ਦੀ ਐਂਟਰੀ ਸਾਡੇ ਖਾਤੇ 'ਚ ਆਊਗੀ, ਉਹੀ ਟੀਮ ਐਂਟਰ ਹੋਊ।
ਐਂਟਰੀ ਆਓ, ਉਹੀ ਟੀਮ ਮੰਨਣੀ।
ਸਾਨੂੰ ਸੌ ਪਲੱਸ ਟੀਮ ਦਾ ਫੋਨ ਆ ਗਿਆ ਬਾਈ, ਹਲੇ ਅਸੀਂ ਡੇਟ ਵੀ ਨਹੀਂ ਰੱਖੀ।
ਫੋਨ ਆ
ਸੌ ਪਲੱਸ ਟੀਮ ਦਾ ਫੋਨ ਸਾਨੂੰ ਆ ਚੁੱਕਿਆ ਤੇ ਵੀਰੇ ਅਸੀਂ ਹਲੇ ਕੋਈ ਟੀਮ ਐਂਟਰ ਨਹੀਂ ਕੀਤੀ। ਤੇ ਐਂਟਰ ਟੀਮ ਉਹੀ ਹੋਊਗੀ ਜਿਹੜੀ ਟੀਮ ਸਾਨੂੰ ਫੋਨ ਕਰੂਗੀ, ਨਾਲ ਦੀ ਨਾਲ ਐਂਟਰੀ ਤਿਆਰ ਰੱਖ ਕੇ ਹੀ ਫੋਨ ਕਰੇ ਵੀਰੇ, ਹਨਾ। ਦੂਜੇ ਲੋਟ ਬਾਈ ਅਸੀਂ ਅੱਜ ਪਾਉਂਦੇ ਹਾਂ, ਬਾਈ ਅਸੀਂ ਕੱਲ੍ਹ ਨੂੰ ਪਾਉਂਦੇ ਹਾਂ, ਅਸੀਂ ਆ ਕੇ ਦੇ ਦਾਂਗੇ, ਇਹ ਕੰਮ ਨਹੀਂ ਚੱਲਣਾ।
ਨਾ,
ਕਿਉਂਕਿ ਮੈਂ ਦੋ ਤਿੰਨ ਟੂਰਨਾਮੈਂਟਾਂ 'ਤੇ ਇਹ ਚੀਜ਼ ਦੇਖੀ ਆ ਬਾਈ, ਟੀਮਾਂ ਮੌਕੇ 'ਤੇ ਜਵਾਬ ਦੇ ਜਾਂਦੀਆਂ ਨੇ, ਕਿਉਂਕਿ ਉਹਨਾਂ ਨੇ ਐਂਟਰੀ ਨਹੀਂ ਦਿੱਤੀ ਹੁੰਦੀ, ਨਾ ਕਮੇਟੀ ਕੋ ਕਰਨ ਜੋਗੀ ਆ ਉੱਥੇ, ਨਾ ਮੌਕੇ 'ਤੇ ਕੋਈ ਟੀਮ ਆਉਣੀ ਆ, ਹਨਾ।
ਜਵਾਬ ਦਿੱਤੀ
ਸਾਰੀ ਸੈਟਿੰਗ ਹਿੱਲ ਜਾਂਦੀ ਆ ਬਾਈ, ਇੱਕ ਟੀਮ ਵੀ ਜਵਾਬ ਦੇ ਦੇਵੇ ਤਾਂ ਟੂਰਨਾਮੈਂਟ ਦੀ ਸੈਟਿੰਗ ਹਿੱਲ ਜਾਂਦੀ ਆ। ਸੋ ਮੇਰਾ ਭਰਾ ਹੱਥ ਜੋੜ ਕੇ ਬੇਨਤੀ ਆ, ਜਿਹੜੀ ਟੀਮ ਵੀ ਐਂਟਰ ਕਰਾਊਗੀ ਆਪਦੀ ਟੀਮ, ਜਿਹੜੀ ਟੀਮ ਐਂਟਰ ਹੋਊਗੀ, ਅੜਤਾਲੀ ਟੀਮਾਂ ਆਪਾਂ ਰੱਖਣੀਆਂ ਨੇ, ਜਿਹੜੀ ਟੀਮ ਐਂਟਰ ਹੋਊਗੀ ਉਹ ਆਪਣੀ ਐਂਟਰੀ ਨਾਲ ਹੀ ਪਾਵੇ, ਤਾਂ ਉਹਨਾਂ ਦੀ ਐਂਟਰ ਮੰਨੀ ਜਾਊਗੀ। ਅਸੀਂ ਟੀਮ ਲਿਖਤੀ, ਉਹਦੀ ਐਂਟਰੀ ਨਹੀਂ ਆਈ ਬਾਈ, ਹੋਰ ਨੇ ਐਂਟਰੀ ਪਾਤੀ, ਤਾਂ ਅਸੀਂ ਉਹ ਟੀਮ ਐਂਟਰ ਕਰ ਲੈਣੀ ਆ। ਜਿਹੜੀ ਟੀਮ ਦਾ ਫੋਨ ਆਇਆ ਸਾਨੂੰ ਕੋਈ ਮਤਲਬ ਨਹੀਂ।
ਯਾਰੀ ਦੋਸਤੀ ਸਾਰਾ ਕੁਝ ਵੀਰੇ ਬਾਹਰ ਆ।
ਸਾਨੂੰ ਕੋਈ ਨਾ ਕਹੇ, ਸਾਨੂੰ ਕੋਈ ਨਾ ਕਹੇ ਵੀਰੇ ਅਸੀਂ ਫੋਨ ਕੀਤਾ ਸੀ, ਅਸੀਂ ਟੀਮ ਲਿਖਾਈ ਸੀ।
ਹਾਂ ਹਾਂ,
ਟੀਮ ਲਿਖਾਓ, ਨਾਲੇ ਐਂਟਰੀ ਪਾਓ, ਬਸ ਖਤਮ ਕਰੋ ਗੱਲ, ਹਨਾ।
ਪਾਓ ਬਸ।
ਤੇ ਜਿੱਥੇ ਅਸੀਂ ਫ੍ਰੀ ਖੇਡੇ ਆ, ਚਲੋ ਉਹ ਸਾਡੀ ਸੈਟਿੰਗ ਆ, ਜਿਵੇਂ ਵੀ ਅਸੀਂ ਕਰਨਾ ਹੋਊਗਾ ਉਹ ਅਸੀਂ ਕਰਾਂਗੇ, ਹਨਾ।
ਹਾਂ, ਜਿੱਥੇ ਸਾਡੀ ਟੀਮ ਖੇਡੀ ਆ ਵੀਰੇ, ਫ੍ਰੀ ਖੇਡੀ ਆ, ਉਹ ਟੀਮ ਆਪਣੇ ਪਿੰਡ ਫ੍ਰੀ ਖੇਡੂ।
ਯਾਰੀ ਦੋਸਤੀ ਸਾਡੇ ਕਿਸੇ ਨਾਲ ਕੋਈ ਲਿਹਾਜ਼ ਨਹੀਂ, ਸਿਰਫ ਗਰਾਊਂਡ ਦੀ ਸੜਕ ਤੱਕ ਯਾਰੀ ਦੋਸਤੀ ਆ। ਜਦੋਂ ਪਲੇਅਰ ਗਰਾਊਂਡ ਦੇ ਵਿੱਚ ਐਂਟਰ ਹੋ ਗਿਆ, ਸਾਡੀ ਸਾਡਾ ਕੋਈ ਯਾਰ ਨਹੀਂ, ਉਹ ਸਾਡੇ ਮਹਿਮਾਨ ਨੇ, ਹਨਾ, ਸਾਡੇ ਪਿੰਡ ਖੇਡਣ ਆਏ ਨੇ, ਪਲੇਅਰ ਨੇ, ਬਸ ਇਦੋਂ ਵੱਧ ਕੁਝ ਵੀ ਨਹੀਂ ਹੈਗਾ। ਯਾਰੀ ਦੋਸਤੀ ਹਾਂ, ਗਰਾਊਂਡ ਤੋਂ ਬਾਹਰ ਸਾਰਿਆਂ ਸਾਰਿਆਂ ਨਾਲ ਪਿਆਰ ਆ ਬਾਈ, ਸਾਰਿਆਂ ਦਾ ਸਤਿਕਾਰ ਆ, ਸਾਰਿਆਂ ਦੀ ਇੱਜ਼ਤ ਆ ਮੇਰਾ ਭਰਾ। ਇਹ ਚੀਜ਼ਾਂ ਦਾ ਧਿਆਨ ਰੱਖਿਓ ਬਾਈ। ਅਸੀਂ ਟੂਰਨਾਮੈਂਟ ਕਰਾਉਣਾ, ਵਧੀਆ ਕਰਾਉਣਾ, ਇੱਕ ਵੀ ਪੱਖਪਾਤ ਨਹੀਂ।
ਪੂਰਾ ਨਿਰਪੱਖ ਟੂਰਨਾਮੈਂਟ ਕਰਾਉਣਾ ਆਪਾਂ
ਹਾਂ, ਬਸ ਸਾਡੇ ਰੂਲਾਂ ਤੋਂ ਨਾ ਹਿੱਲਿਓ ਬਾਈ।
ਕਿਸੇ ਨਾਲ
ਜੇ ਸਾਡੇ ਰੂਲਾਂ ਤੋਂ ਕੋਈ ਵੀ ਟੀਮ ਹਿੱਲ ਗਈ, ਅਸੀਂ ਟੂਰਨਾਮੈਂਟ ਦੇ ਵਿੱਚ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ। ਇਹ ਆਪਣਾ ਪਹਿਲਾਂ ਧਿਆਨ ਰੱਖਣ ਸਾਰੀਆਂ ਟੀਮਾਂ। ਸਾਡੇ ਜਿਹੜੇ ਜਿਹੜੇ ਅਸੀਂ ਰੂਲ ਰੱਖਾਂਗੇ ਵੀਰੇ, ਉਹ ਤੁਹਾਨੂੰ ਫੋਲੋ ਕਰਨੇ ਹੀ ਪੈਣੇ ਨੇ, ਚਾਹੇ ਜਿਵੇਂ ਮਰਜ਼ੀ। ਕੋਈ ਚੱਪਲ ਨਹੀਂ ਚੱਲਣੀ, ਕੋਈ ਕੈਪਰੀ ਨਹੀਂ ਚੱਲਣੀ, ਕੁਛ ਨਹੀਂ ਚੱਲਣਾ ਬਾਈ।
ਕੈਪਟਨ
Lower, T shirt, proper kit ਦੇ ਵਿੱਚ ਟੀਮ ਐਂਟਰ ਹੋਊਗੀ, ਨਹੀਂ ਟੀਮ ਨਹੀਂ ਐਂਟਰ ਹੋਊਗੀ ਬਾਈ ਤੁਹਾਡੀ।
proper kit.
ਤੇ ਧੰਨਵਾਦ ਆ ਬਾਈ, ਉਮੀਦ ਕਰਦਾ ਬਾਈ ਤੁਸੀਂ ਸਾਰੇ ਸਾਡਾ ਸਾਥ ਦਿਓਗੇ, ਆਪਾਂ ਵਧੀਆ ਟੂਰਨਾਮੈਂਟ ਕਰਾਈਏ, ਵਧੀਆ ਕ੍ਰਿਕਟ ਕਰਾਈਏ ਤੇ ਬਸ ਆਪਾਂ ਸਿਰਾ ਕਰਾ ਦੇਣਾ ਬਾਈ, ਤੁਸੀਂ ਸਾਡਾ ਸਾਥ ਦਿਓ। ਬਾਕੀ ਧੰਨਵਾਦ ਆ। ਡੇਟਾਂ ਆਪਾਂ ਕਨਫਰਮ ਕਰ ਦਿੰਦੇ ਹਾਂ। ਕੱਚੀ ਪਿੱਚ ਆ ਬਾਈ, ਗਰਾਊਂਡ ਆ ਪੂਰਾ, ਤੇ ਕੱਚੀ ਵਿਕਟ ਆ ਬਾਈ, ਪੂਰੀ ਟੌਪ ਦੀ ਪਿੱਚ ਆ, ਕੋਈ ਪਿੱਚ ਦੇ ਵਿੱਚ ਦਿੱਕਤ ਨਹੀਂ ਹੈਗੀ।
ਪੱਕੀ ਵਰਗੀ ਉਹ ਆਊ।
ਕੱਚੀ ਪਿੱਚ ਆ, ਪੱਕੀ ਵਰਗੀ ਆ ਬਸ, ਜਿਹੜੀ ਥੱਲੇ ਆਮ ਹੁੰਦੀ ਆ ਹਨਾ, ਉਹ ਪਿੱਚ ਆ ਬਸ।
ਹਾਂ ਨਾ ਹੁੰਦੀ
ਮੇਰਾ ਭਰਾ ਤੁਸੀਂ ਸਾਥ ਦਿਓ, ਤੁਹਾਨੂੰ ਸਹੂਲਤਾਂ ਅਸੀਂ ਸਾਰੀਆਂ ਦੇਵਾਂਗੇ।
ਸਾਰਾ।
ਧੰਨਵਾਦ ਬਾਈ, ਲਵ you ਸਾਰਿਆਂ ਨਾਲ, ਖੁਸ਼ ਰਹੋ। ਵੀਡੀਓ ਸ਼ੇਅਰ ਕਰ ਦਿਓ, ਸਾਰੇ ਪਲੇਅਰਾਂ ਤੱਕ ਵੀਡੀਓ ਪਹੁੰਚਦੀ ਕਰ ਦਿਓ ਬਾਈ ਇਹ। ਠੀਕ ਹੈ ਜੀ, ਓਕੇ, ਧੰਨਵਾਦ ਬਾਈ।
ਸ਼ੇਅਰ ਕਰਿਓ ਅੱਗੇ ਤੋਂ।
ਠੀਕ ਹੈ ਜੀ, ਓਕੇ।